ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਵਾਰ ਫਿਰ ਹਾਜ਼ਰ ਹੋਏ ਹਾਂ। ਇੱਕ ਟੱਪਾ ਪੇਸ਼ ਕੀਤਾ ਸੀ ਮੈਂ, ਘੁੱਗੂ ਗੀਤ ਦਾ ਟਾਈਟਲ ਸੀਗਾ, ਉਹਨੂੰ ਅੱਜ ਪੂਰਾ ਕਰਨ ਦੀ ਕੋਸ਼ਿਸ਼ ਕਰਦਾ। ਹੋ ਘਾਟੇ ਵਾਧੇ ਜ਼ਿੰਦਗੀ 'ਚ ਚੱਲਦੇ ਹੀ ਰਹਿੰਦੇ ਨੇ, ਦਿਲ ਵਾਲੇ ਬੰਦੇ ਗੱਲਾਂ ਦਿਲ ਤੇ ਸਹਿ ਲੈਂਦੇ ਨੇ। ਘਾਟੇ ਵਾਧੇ ਜ਼ਿੰਦਗੀ 'ਚ ਚੱਲਦੇ ਹੀ ਰਹਿੰਦੇ ਨੇ, ਦਿਲ ਵਾਲੇ ਬੰਦੇ ਗੱਲਾਂ ਦਿਲ ਤੇ ਸਹਿ ਲੈਂਦੇ ਨੇ। ਹੋ ਪਾਉਂਦੀ ਜ਼ਿੰਦਗੀ ਤਾਂ ਗੁੱਝੀਆਂ ਬੁਝਾਰਤਾਂ, ਕੋਈ ਰੱਬ ਦਾ ਬੰਦਾ ਈ ਉਹਨਾਂ ਤਾਈਂ ਬੁੱਝੂਗਾ। ਓਏ ਹੱਸ ਖੇਡ ਦਿਨ ਕੱਟ ਦਿਲਾ ਮੇਰਿਆ, ਕੀ ਪਤਾ ਕਦੋਂ ਰੁੱਸ ਜਾਵੇ ਘੁੱਗੂ ਜਾ। ਹੱਸ ਖੇਡ ਦਿਨ ਕੱਟ ਦਿਲਾ ਮੇਰਿਆ, ਕੀ ਪਤਾ ਕਦੋਂ ਰੁੱਸ ਜਾਵੇ ਘੁੱਗੂ ਜਾ, ਓਏ ਰੁੱਸ ਜਾਵੇ ਘੁੱਗੂ ਜਾ। ਹੋ ਕਦੇ ਵੀ ਗਰੀਬ ਦਾ ਮਜ਼ਾਕ ਬਈ ਉਡਾਈਏ ਨਾ, ਪਰਖੇ ਬਗੈਰ ਕਦੇ ਕਿਸੇ ਨਾਲ ਖਾਈਏ ਨਾ। ਹੋ ਪਰਖੇ ਬਗੈਰ ਕਦੇ ਕਿਸੇ ਨਾਲ ਖਾਈਏ ਨਾ, ਕਦੇ ਵੀ ਗਰੀਬ ਦਾ ਮਜ਼ਾਕ ਬਈ ਉਡਾਈਏ ਨਾ। ਹੋ ਚੱਲਦੇ ਲੰਗਰ ਵਿੱਚ ਸਦਾ ਹਿੱਸਾ ਪਾਈਏ, ਇੱਕ ਬੀਜੋਗੇ ਤਾਂ ਕਈ ਗੁਣਾ ਹੋ ਕੇ ਉੱਗੂਗਾ। ਓਏ ਹੱਸ ਖੇਡ ਦਿਨ ਕੱਟ ਦਿਲਾ ਮੇਰਿਆ, ਕੀ ਪਤਾ ਕਦੋਂ ਰੁੱਸ ਜਾਵੇ ਘੁੱਗੂ ਜਾ। ਹੱਸ ਖੇਡ ਦਿਨ ਕੱਟ ਦਿਲਾ ਮੇਰਿਆ, ਕੀ ਪਤਾ ਕਦੋਂ ਰੁੱਸ ਜਾਵੇ ਘੁੱਗੂ ਜਾ, ਓਏ ਰੁੱਸ ਜਾਵੇ ਘੁੱਗੂ ਜਾ। ਹੋ ਦੌਲਤਾਂ ਤੇ ਸ਼ੌਹਰਤਾਂ ਦਾ ਮਾਣ ਨਹੀਂਓ ਕਰੀਦਾ, ਨੀਲੀ ਛੱਤ ਵਾਲੇ ਕੋਲੋਂ ਰਾਜੂ ਸਦਾ ਡਰੀਦਾ। ਨੀਲੀ ਛੱਤ ਵਾਲੇ ਕੋਲੋਂ ਰਾਜੂ ਸਦਾ ਡਰੀਦਾ, ਦੌਲਤਾਂ ਤੇ ਸ਼ੌਹਰਤਾਂ ਦਾ ਮਾਣ ਨਹੀਂਓ ਕਰੀਦਾ। ਹੋ ਫੁਕਰੇ ਦਾ ਬਹੁਤਾ ਵੀ ਨੀ ਪਾਣੀ ਜਿਹਾ ਭਰੀਦਾ, ਨਹੀਂ ਤਾਂ ਇੱਕ ਦਿਨ ਆਪਣਾ ਹੀ ਮਜ਼ਾਕ ਉੱਡੂਗਾ। ਓਏ ਹੱਸ ਖੇਡ ਦਿਨ ਕੱਟ ਦਿਲਾ ਮੇਰਿਆ, ਕੀ ਪਤਾ ਕਦੋਂ ਰੁੱਸ ਜਾਵੇ ਘੁੱਗੂ ਜਾ। ਹੱਸ ਖੇਡ ਦਿਨ ਕੱਟ ਦਿਲਾ ਮੇਰਿਆ, ਕੀ ਪਤਾ ਕਦੋਂ ਰੁੱਸ ਜਾਵੇ ਘੁੱਗੂ ਜਾ, ਓਏ ਰੁੱਸ ਜਾਵੇ ਘੁੱਗੂ ਜਾ। ਹੋ ਪੈਂਦੇ ਅਕਲਾਂ ਦੇ ਮੁੱਲ ਨਾ ਹੀ ਚਿੱਟੇ ਚੰਮ ਦੇ, ਸੋਹਣੇ ਅੱਕਾਂ ਦੇ ਵੀ ਫੁੱਲ ਨਾ ਉਹ ਕਿਸੇ ਕੰਮ ਦੇ। ਸੋਹਣੇ ਅੱਕਾਂ ਦੇ ਵੀ ਫੁੱਲ ਨਾ ਉਹ ਕਿਸੇ ਕੰਮ ਦੇ, ਪੈਂਦੇ ਅਕਲਾਂ ਦੇ ਮੁੱਲ ਨਾ ਹੀ ਚਿੱਟੇ ਚੰਮ ਦੇ। ਉਧਾਰ ਮੋੜਨਾ ਨੀ, ਫੋਨ ਵੀ ਬਲੌਕ ਵਿੱਚ ਪਾਉਣਾ, ਮੋੜਨਾ ਨੀ ਫੋਨ ਵੀ ਜਨਾਨੀ ਨੂੰ ਚੁਕਾਉਣਾ, ਬਾਹਰ ਮੁੱਛਾਂ ਉੱਤੇ ਹੱਥ ਦੱਸੋ ਕੀ ਉਹ ਪੁੱਗੂਗਾ। ਹੱਸ ਖੇਡ ਦਿਨ ਕੱਟ ਦਿਲਾ ਮੇਰਿਆ, ਕੀ ਪਤਾ ਕਦੋਂ ਰੁੱਸ ਜਾਵੇ ਘੁੱਗੂ ਜਾ। ਹੱਸ ਖੇਡ ਦਿਨ ਕੱਟ ਦਿਲਾ ਮੇਰਿਆ, ਕੀ ਪਤਾ ਕਦੋਂ ਰੁੱਸ ਜਾਵੇ ਘੁੱਗੂ ਜਾ। ਉਹ ਗਿਲੇ ਸ਼ਿਕਵੇ ਭੁਲਾ ਦੇ ਹੰਡਿਆਏ ਆਲਿਆ, ਕੀ ਪਤਾ ਕਦੋਂ ਰੁੱਸ ਜਾਵੇ ਘੁੱਗੂ ਜਾ, ਓਏ ਰੁੱਸ ਜਾਵੇ ਘੁੱਗੂ ਜਾ।